ਸਾਈਡ ਤੇ, ਸਾਈਡ ਤੇ, ਸਾਈਡ ਦੇ ਦੋ, ਸਾਈਡ ਤੇ, ਸਾਈਡ ਤੇ ਜਾਓ ਜੀ, ਸਾਈਡ ਦੇ ਦੋ। ਆ ਸਾਈਡ ਕਰ ਦੇ ਉੱਤੇ।
ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਕਰਾਂਗੇ। ਮੈਡਮ ਨਹੀਂ, ਹਾਰ ਪਾਈਏ ਜੀ। ਹਾਂ, ਫੜੋ।
ਬਹੁਤ ਟਾਈਮ ਪਿੱਛੇ।
ਆ ਫੜਿਓ ਬੇਟਾ।
ਪਲੀਜ਼, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਜੀ, ਆਪ ਸੋਚੋ।
ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ।
ਬੱਚਿਆਂ ਵਾਲੇ ਹੋ।
ਬੱਚੇ ਵਾਲੇ ਆ ਨਾ ਸਾਰੇ।
ਹੈਗੇ ਆ ਨਾ ਬੱਚੇ?
ਬਸ ਫਿਰ।
ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਬੈਠ
ਇੱਕ ਮਿੰਟ ਆ ਫੜੋ। ਨਹੀਂ ਬੇਟਾ, ਬੇਟਾ, ਹਾਂ ਹਾਂ,
ਚਲੋ ਆ ਪਿੱਛੇ ਕਰੋ ਇਹਨੂੰ। ਆ ਫੜੋ।
ਇੱਕ ਮਹੀਨਾ
ਇੱਕ ਮਿੰਟ ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਕਿਉਂ ਨਹੀਂ ਆਏ?
ਉਹ ਬੇਟਾ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਇਹਨਾਂ ਨਾਲ ਸਾਰੀ। ਪਿੱਛੇ ਹਟੋ।
ਡੀਸੀ ਸਾਹਿਬ ਦਾ ਦਿਲ ਨਹੀਂ ਸੀ ਨਾ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ, ਪਲੀਜ਼ ਬੈਠ ਕੇ ਗੱਲ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ।
ਸਾਡਾ ਚੰਦ ਸੂਰਜ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੈਠੋ, ਬੈਠੋ, ਬੈਠੋ।
ਉਹ ਹਰੇ ਹੁਣ ਨਹੀਂ, ਕਿੰਨੂੰ ਮਿਲੇ?
ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿੰਨੂੰ ਮਿਲੇ ਹੋ? ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂ?
ਡਿਊਟੀ ਖਤਮ ਨਹੀਂ ਹੁੰਦੀ।
ਹਸਪੀਟਲ ਗਏ ਤੁਸੀਂ?
ਨਹੀਂ, ਦੱਸੋ, ਹਸਪੀਟਲ
ਬਹਿ ਜਾਓ, ਬਹਿ ਜਾਓ ਬੇਟਾ, ਬਹਿ ਜਾਓ।
ਅਮਰ ਹਸਪੀਟਲ ਗਏ ਹੋ? ਸਾਡੇ ਬੱਚੇ ਸਿਵਲ ਹਸਪਤਾਲ
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦੇ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਹੈ? ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਮੈਡਮ, ਬੇਨਤੀ ਕਾਹਦੀ ਬੇਨਤੀ?
ਅੱਜ ਤੱਕ ਤੁਸੀਂ ਸਾਨੂੰ ਇਹ ਜਵਾਬ
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਮੈਂ ਕੋਸ਼ਿਸ਼ ਕੀਤੀ ਹੈ।
ਮੈਡਮ, ਕਿਹੜੇ ਦਿਨ ਕੋਸ਼ਿਸ਼ ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ। ਮੈਡਮ, ਮੇਰਾ ਬੱਚਾ ਸਾਰੇ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਦੀ ਗੈਰ ਦੇਖਣ ਹੋ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
ਡੀਸੀ ਸਾਹਿਬ ਆ ਹੀ ਜਾਣ, ਦੁੱਖ ਤੋਂ ਗੱਲਾਂ ਕਰ ਜਾਣ, ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਟਵੀਟ, ਕੋਈ ਕੁਝ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ, ਪੇਰੈਂਟਸ।
ਅੰਚਨ, ਇਹਨਾਂ ਨੂੰ ਨਾਲ
ਮੈਡਮ,
ਫਿਰ ਤੁਹਾਡਾ ਸਮਾਣੇ ਆਉਣ ਦਾ ਬਣਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ, ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਅੱਛਾ ਜੀ, ਹਾਂਜੀ ਬੋਲੋ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਛ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਗਲਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ, ਠੀਕ ਹੈ।
ਬੋਲੋ ਜੀ, ਬੋਲੋ, ਬੋਲੋ।
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ ਵਿੱਚ ਹੈਗਾ, ਮੈਂ ਚੂ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂਗੀ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਮੈਡਮ, ਪਬਲਿਕ ਤੁਸੀਂ ਰੋਲ ਤਾਂ ਮੈਡਮ, ਮਹੀਨਾ ਹੋ ਗਿਆ ਪੂਰਾ,
ਠੀਕ ਨਹੀਂ।
ਸਮਝਿਆ ਸਮਝਿਆ।
ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ, ਅਸੀਂ ਰੋ ਨਹੀਂ ਸਕਦੇ, ਅਸੀਂ ਹੱਸ ਨਹੀਂ ਸਕਦੇ, ਅਸੀਂ ਕੁਝ ਨਹੀਂ ਕਰ ਸਕਦੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ
ਬਿਲਕੁਲ ਠੀਕ ਹੈ।
ਫਿਰ ਫਿਰ ਤੁਸੀਂ ਅੱਜ ਸਾਨੂੰ ਤੀਹ ਦਿਨ ਬਾਅਦ ਕਹਿ ਰਹੇ ਹੋ ਜੀ ਮਾਫੀ ਮੰਗਦੇ ਹੋ, ਕਿਸ ਤੋਂ ਮਾਫੀ ਮੰਗ ਰਹੇ ਹੋ ਮੈਮ ਤੁਸੀਂ?
ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ ਮਿੰਟ, ਐਵੇਂ ਇੱਕ ਮਿੰਟ।
ਹਾਂਜੀ, ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਇਹ ਤਾਂ ਗਲਤ ਗੱਲ ਹੈ। ਤੁਸੀਂ ਕਿਉਂ ਨਹੀਂ ਆਏ?
ਮੈਂ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ।
ਮੈਮ, ਕਿਹੜੇ ਅਮਰ ਹਸਪੀਟਲ ਜਾ ਕੇ ਗੱਲ ਖਤਮ ਹੋ ਗਈ।
ਚਲੋ ਨੰਬਰ ਇੱਕ, ਅਮਰ ਹਸਪੀਟਲ ਆਏ ਜੀ।
ਕੋਈ ਤੁਸੀਂ ਨਾ ਕਰੋ, ਨਾ ਕਰੋ, ਗੱਲ ਨਾ ਕਰੋ, ਗੱਲ ਨਾ ਕਰੋ।
ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ।
ਰਜਿੰਦਰਾ ਨੂੰ ਆਪ ਆਪ ਗਈ, ਆਪ ਗਈ।
ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਨਹੀਂ ਨਹੀਂ, ਚੁੱਪ।
ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ ਹੈ।
ਤੁਸੀਂ ਕਹਿ ਰਹੇ ਨਾ ਵੀ ਅਸੀਂ
ਸਾਰਾ
ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ ਹੈ।
ਹਸਪੀਟਲ ਗਏ, ਮੈਡਮ, ਮੇਰਾ ਬੱਚਾ ਸਮਾਨੇ ਚਾਰ ਵਜੇ ਪਤਾ ਲੱਗਿਆ।
ਹਾਂ,
ਸਾਰੇ ਅਸੀਂ ਸਾਰੇ ਸਾਰੇ ਮਦਦ ਹਾਂ, ਨਹੀਂ,
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਮੈਡਮ, ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਦੁੱਖ, ਇੱਕ ਮਿੰਟ, ਦੁੱਖ ਹੈ, ਉਹੀ ਕਹਿੰਦਾ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਦੇਖੋ, ਮੈਂ ਆਈ
ਸਾਨੂੰ ਤਾਂ ਇੰਨਾ ਕੁ ਸਾਨੂੰ ਦੁੱਖ ਹੈ ਕਿ ਅਸੀਂ ਇੱਥੇ ਕਿਉਂ ਜੰਮੇ, ਅਸੀਂ ਇੱਥੇ ਜੰਮੇ
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ।
ਅਸੀਂ ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਕਿਉਂ? ਸਾਡਾ ਤਾਂ ਸਾਡਾ ਦੁੱਖ ਹੈ ਕਿ ਅਸੀਂ ਇੱਥੇ ਅਸੀਂ ਕਿਉਂ ਜੰਮੇ, ਸਾਡੇ ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਮੈਡਮ, ਅਸੀਂ ਜਿੱਦਣ
ਮੈਡਮ,
ਦੇਖੋ,
ਪ੍ਰੋਟੈਸਟ 'ਚ ਬੈਠੇ, ਤੁਸੀਂ ਇੱਕ
ਦੁੱਖ ਸਾਡਾ
ਇੱਕ ਮਿੰਟ,
ਦਿਨ ਤਾਂ ਆਉਂਦੇ, ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ ਇੱਕ ਵਾਰੀ ਨਹੀਂ ਕੋਈ ਗੱਲ, ਕੋਈ ਮੈਮ ਇੱਕ ਵੀ ਜਵਾਬ ਨਹੀਂ ਹੈ।
ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ ਮੈਮ। ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਗੁੱਸਾ ਜਾਇਜ਼ ਹੈ,
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ ਰਹੇ। ਦੇਖੋ, ਦੋ
ਹਾਂ, ਹੁਣ ਅਸੀਂ ਸਾਰੇ ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ, ਸਾਡਾ ਦੁੱਖ ਹੁਣ ਗੁੱਸੇ ਚ ਆ ਰਿਹਾ।
ਮੈਡਮ, ਇੱਕ ਅਸੀਂ ਇੱਕ ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ ਚਾੜੋ।
ਤਾਂ ਹੁਣ ਹਾਂ, ਸਾਡੇ ਉੱਪਰ ਚਾੜ ਦਿਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਬਸ ਅਸੀਂ ਇਹੀ ਗੱਲ, ਸਾਡੇ ਇਹੀ ਬੇਨਤੀ ਹੈ, ਉਹੀ ਟਿੱਪਰ ਲੈ ਕੇ ਸਾਡੇ ਉੱਪਰ ਚਾੜੋ।
ਤੁਸੀਂ ਸੱਤ ਬੱਚੇ, ਸੱਤ ਬੱਚੇ
ਅਸੀਂ ਲਿਖ ਕੇ ਦਿੰਨੇ ਆ ਵੀ ਸਤਾਰਾਂ ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ, ਦਸ ਅਸੀਂ ਖਤਮ ਕਰ ਦੋ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਤਾਂ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਅਸੀਂ ਦੇਖੋ, ਸਾਨੂੰ ਇਨਸਾਫ ਨਹੀਂ ਚਾਹੀਦਾ, ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ। ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ ਰੀਜ਼ਨ
ਹੁਣ ਕੋਈ ਬੋਲੇਗਾ ਨਹੀਂ।
ਕੋਈ ਨਾ ਬੋਲਿਓ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ, ਬੋਲੋ, ਬੋਲੋ, ਬੋਲੋ।
ਆਪਾਂ ਦੋ ਮਿੰਟ ਤੱਕ। ਕੋਈ ਇਦਾਂ ਕੋਈ ਉਹ ਨਹੀਂ ਦੇਖੋ ਦੇਖੋ
ਕਰੋ, ਲੇਕਿਨ ਕੁਐਸਚਨ ਜਿਹੜਾ ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ। ਹਾਂਜੀ।
ਸਾਰਾ ਕੁਝ।
ਬੋਲੋ।
ਦੋ ਮਿੰਟ।
ਬੋਲੋ।
ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ। ਅਰੈਸਟ।